ਜ਼ਿੰਦਗੀ 'ਚ ਕੀ ਹੈ ਕਿ ਜਿਵੇਂ ਜਿਵੇਂ ਤੁਸੀਂ ਗਰੋ ਕਰਦੇ ਹੋ, ਕੰਮ ਕਰਦੇ ਹੋ, ਪ੍ਰੋਫੈਸ਼ਨ 'ਚ ਅੱਗੇ ਜਾਂਦੇ ਹੋ ਜਾਂ ਤੁਸੀਂ ਖੇਤੀ ਵੀ ਕਰਦੇ ਹੋ, ਤਾਂ ਤੁਸੀਂ ਤੁਰਦੇ ਜਾਂਦੇ ਹੋ। ਜ਼ਿੰਦਗੀ ਦਾ ਸਫ਼ਰ ਵੈਸੇ ਬਹੁਤ ਛੋਟਾ ਹੈ, ਪਰ ਜਦੋਂ ਅਸੀਂ ਪਲ ਪਲ ਜਿਉਂਦੇ ਹਾਂ ਤਾਂ ਇਹ ਬਹੁਤ ਲੰਬਾ ਹੈ। ਉਸ ਲੰਬੇ ਸਫ਼ਰ 'ਚ ਤੁਹਾਡਾ ਸਾਥ ਚੱਲਦਾ ਹੈ। ਠੀਕ ਉਸੇ ਤਰ੍ਹਾਂ ਜਦੋਂ ਕੋਈ ਸਾਈਕਲ ਦੀ ਚੈਨ ਢਿੱਲੀ ਹੋ ਜਾਂਦੀ, ਉਹਦੀ ਕੋੜੀ ਨਿਕਲ ਕੇ ਚੈਨ ਨੂੰ ਟਾਈਟ ਕਰ। ਐਸੇ ਤਰ੍ਹਾਂ ਜ਼ਿੰਦਗੀ 'ਚ ਦੋਸਤੀਆਂ, ਦੋਸਤ ਉਹੀ ਨਿਭਦੇ ਜਿਹੜੇ ਤੁਹਾਡੇ ਵਰਗੇ ਹੁੰਦੇ ਆ, ਜਿਨ੍ਹਾਂ ਦੇ ਖਿਆਲ ਤੁਹਾਡੇ ਨਾਲ ਮਿਲਦੇ ਆ। ਜਿਨ੍ਹਾਂ ਖਿਆਲਾਂ 'ਚ ਬਹਿਸ ਹੋਣ ਲੱਗ ਜੇ, ਫਿਰ ਉਹ ਦੋਸਤੀਆਂ ਨਹੀਂ ਨਿਭਦੀਆਂ। ਸੋ ਮੇਰੀ ਜ਼ਿੰਦਗੀ ਬਹੁਤੀ ਸੜਕਾਂ ਤੇ ਲੰਘੀ ਹੈ, ਬਹੁਤੀ। ਮੈਂ ਸਕੂਲ ਤੋਂ ਬਾਅਦ ਨਿਕਲ ਆਇਆ ਸੀ, ਉਦੋਂ ਸੰਘਰਸ਼ ਦਾ ਦੌਰ ਸੀ ਜਦੋਂ ਅਸੀਂ ਛੋਟੀ ਉਮਰੇ ਸੀ। ਮੇਰੇ ਸੀਨੀਅਰ ਉਸ ਸੰਘਰਸ਼ 'ਚ ਕੁੱਦ ਗਏ, ਅਸੀਂ ਉਹਨਾਂ ਦੇ ਸਪੋਰਟਰ ਸੀ। ਸੋ ਉਹ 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 ਉਸ ਦੌਰ 'ਚ ਉਸ ਤਰ੍ਹਾਂ ਅਸੀਂ ਨਿਕਲਦੇ ਨਿਕਲਦੇ ਫਿਰ ਹੌਲੀ ਹੌਲੀ ਇਸ ਪਾਸੇ ਆ ਗਏ। ਸੋ ਦੋਸਤ ਜਿਹੜੇ ਚੰਗੇ ਆ, ਉਹ ਗਹਿਣੇ ਹੁੰਦੇ ਆ। ਗਹਿਣੇ ਹਮੇਸ਼ਾ ਬੰਦਾ ਸਾਂਭ ਕੇ ਰੱਖਦਾ। ਤੋ ਅਸੀਂ ਆਪਣੇ ਬਹੁਤ ਜਿਹੜੇ ਚੰਗੇ ਦੋਸਤ ਆ ਕਮਾਏ ਆ, ਸ਼ਿਕਵੇ ਵੀ ਹੋ ਜਾਂਦੇ ਹਾਂ ਅਸੀਂ, ਕਈ ਵਾਰੀ ਗੁੱਸੇ ਵੀ ਹੋ ਜਾਂਦੇ ਹਾਂ। ਇਹ ਸਮੀਪ ਵੀ ਬਹੁਤ ਸਾਲਾਂ ਤੋਂ, when he started his career, ਉਦੋਂ ਤੋਂ ਅਸੀਂ ਵਾਕਫ ਹੈ। ਤੋ ਇਸ ਫਿਲਮ ਦੇ ਦਰਮਿਆਨ ਵੀ ਅਸੀਂ ਜਿੱਦਾਂ ਪਰਿਵਾਰ ਆਪਸ 'ਚ ਨੋਕ ਝੋਕ ਹੁੰਦੀ ਹੈ, ਇਹ ਕਈ ਵਾਰੀ ਮੈਨੂੰ ਫੋਨ ਕਰਕੇ ਕਹਿੰਦਾ ਸੀ, ਯਾਰ ਤੁਸੀਂ ਉਹਦੇ ਨਾਲ ਦੋਸਤੀ ਵੱਧ ਨਿਭਾਉਂਦੇ, ਮੇਰੇ ਨਾਲ। ਮੈਂ ਇਹਨੂੰ ਫਿਰ ਕਈ ਵਾਰੀ ਕਹਿਣਾ, ਕੋਈ ਨਹੀਂ, ਅਸੀਂ ਤੇਰੇ ਨਾਲ ਵੀ ਓਨੇ ਨਿਭਾਉਂਦੇ। 'ਚ ਕੀ ਹੈ ਕਿ ਜਿਵੇਂ ਜਿਵੇਂ ਤੁਸੀਂ ਗਰੋ ਕਰਦੇ ਹੋ, ਕੰਮ ਕਰਦੇ ਹੋ, ਪ੍ਰੋਫੈਸ਼ਨ 'ਚ ਅੱਗੇ ਜਾਂਦੇ ਹੋ ਜਾਂ ਤੁਸੀਂ ਖੇਤੀ ਵੀ ਕਰਦੇ ਹੋ, ਤਾਂ ਤੁਸੀਂ ਤੁਰਦੇ ਜਾਂਦੇ ਹੋ। ਜ਼ਿੰਦਗੀ ਦਾ ਸਫ਼ਰ ਵੈਸੇ ਬਹੁਤ ਛੋਟਾ ਹੈ, ਪਰ ਜਦੋਂ ਅਸੀਂ ਪਲ ਪਲ ਜਿਉਂਦੇ ਹਾਂ ਤਾਂ ਇਹ ਬਹੁਤ ਲੰਬਾ ਹੈ। ਉਸ ਲੰਬੇ ਸਫ਼ਰ 'ਚ ਤੁਹਾਡਾ ਸਾਥ ਚੱਲਦਾ ਹੈ। ਠੀਕ ਉਸੇ ਤਰ੍ਹਾਂ ਜਦੋਂ ਕੋਈ ਸਾਈਕਲ ਦੀ ਚੈਨ ਢਿੱਲੀ ਹੋ ਜਾਂਦੀ, ਉਹਦੀ ਕੋੜੀ ਨਿਕਲ ਕੇ ਚੈਨ ਨੂੰ ਟਾਈਟ ਕਰ। ਐਸੇ ਤਰ੍ਹਾਂ ਜ਼ਿੰਦਗੀ 'ਚ ਦੋਸਤੀਆਂ, ਦੋਸਤ ਉਹੀ ਨਿਭਦੇ ਜਿਹੜੇ ਤੁਹਾਡੇ ਵਰਗੇ ਹੁੰਦੇ ਆ, ਜਿਨ੍ਹਾਂ ਦੇ ਖਿਆਲ ਤੁਹਾਡੇ ਨਾਲ ਮਿਲਦੇ ਆ। ਜਿਨ੍ਹਾਂ ਖਿਆਲਾਂ 'ਚ ਬਹਿਸ ਹੋਣ ਲੱਗ ਜੇ, ਫਿਰ ਉਹ ਦੋਸਤੀਆਂ ਨਹੀਂ ਨਿਭਦੀਆਂ। ਸੋ ਮੇਰੀ ਜ਼ਿੰਦਗੀ ਬਹੁਤੀ ਸੜਕਾਂ ਤੇ ਲੰਘੀ ਹੈ, ਬਹੁਤੀ। ਮੈਂ ਸਕੂਲ ਤੋਂ ਬਾਅਦ ਨਿਕਲ ਆਇਆ ਸੀ, ਉਦੋਂ ਸੰਘਰਸ਼ ਦਾ ਦੌਰ ਸੀ ਜਦੋਂ ਅਸੀਂ ਛੋਟੀ ਉਮਰੇ ਸੀ। ਮੇਰੇ ਸੀਨੀਅਰ ਉਸ ਸੰਘਰਸ਼ 'ਚ ਕੁੱਦ ਗਏ, ਅਸੀਂ ਉਹਨਾਂ ਦੇ ਸਪੋਰਟਰ ਸੀ। ਸੋ ਉਹ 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 ਉਸ ਦੌਰ 'ਚ ਉਸ ਤਰ੍ਹਾਂ ਅਸੀਂ ਨਿਕਲਦੇ ਨਿਕਲਦੇ ਫਿਰ ਹੌਲੀ ਹੌਲੀ ਇਸ ਪਾਸੇ ਆ ਗਏ। ਸੋ ਦੋਸਤ ਜਿਹੜੇ ਚੰਗੇ ਆ, ਉਹ ਗਹਿਣੇ ਹੁੰਦੇ ਆ। ਗਹਿਣੇ ਹਮੇਸ਼ਾ ਬੰਦਾ ਸਾਂਭ ਕੇ ਰੱਖਦਾ। ਤੋ ਅਸੀਂ ਆਪਣੇ ਬਹੁਤ ਜਿਹੜੇ ਚੰਗੇ ਦੋਸਤ ਆ ਕਮਾਏ ਆ, ਸ਼ਿਕਵੇ ਵੀ ਹੋ ਜਾਂਦੇ ਹਾਂ ਅਸੀਂ, ਕਈ ਵਾਰੀ ਗੁੱਸੇ ਵੀ ਹੋ ਜਾਂਦੇ ਹਾਂ। ਇਹ ਸਮੀਪ ਵੀ ਬਹੁਤ ਸਾਲਾਂ ਤੋਂ, when he started his career, ਉਦੋਂ ਤੋਂ ਅਸੀਂ ਵਾਕਫ ਹੈ। ਤੋ ਇਸ ਫਿਲਮ ਦੇ ਦਰਮਿਆਨ ਵੀ ਅਸੀਂ ਜਿੱਦਾਂ ਪਰਿਵਾਰ ਆਪਸ 'ਚ ਨੋਕ ਝੋਕ ਹੁੰਦੀ ਹੈ, ਇਹ ਕਈ ਵਾਰੀ ਮੈਨੂੰ ਫੋਨ ਕਰਕੇ ਕਹਿੰਦਾ ਸੀ, ਯਾਰ ਤੁਸੀਂ ਉਹਦੇ ਨਾਲ ਦੋਸਤੀ ਵੱਧ ਨਿਭਾਉਂਦੇ, ਮੇਰੇ ਨਾਲ। ਮੈਂ ਇਹਨੂੰ ਫਿਰ ਕਈ ਵਾਰੀ ਕਹਿਣਾ, ਕੋਈ ਨਹੀਂ, ਅਸੀਂ ਤੇਰੇ ਨਾਲ ਵੀ ਓਨੇ ਨਿਭਾਉਂਦੇ।